ਭਾਈ ਕਾਉਂਕੇ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ, ਉਹਨਾਂ ਦੋਸ਼ੀਆਂ ਦੀ ਜਾਂਚ ਕਰਵਾ ਕੇ ਟੰਗ ਦਿਓ ਫੜ ਕੇ, ਤੁਹਾਨੂੰ ਪੰਜਾਬ ਯਾਦ ਕਰੂ। ਤੇ ਇਹਨਾਂ ਨੂੰ ਇਹ ਵੀ ਬੇਨਤੀ ਕਰਾਂਗਾ ਕਿ ਜਿੱਥੇ ਜੀਓ ਆਇਆਂ ਆਖਦਾ ਹੈ, ਸੰਧਵਾਂ ਸਾਹਿਬ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦੋਸ਼ੀ ਜ਼ਰੂਰ ਫੜਿਓ। 4 ਸਾਲ ਹੋ ਗਏ ਸਾਨੂੰ ਤੰਬੂ ਲਾ ਕੇ ਬੈਠਿਆਂ ਨੂੰ, ਤੇ ਸਾਡੇ ਬਜ਼ੁਰਗ ਅਮਰਪਾਲ ਸਿੰਘ ਫਰੀਦਕੋਟ ਤੋਂ, ਭਾਈ ਸੁਖਦੇਵ ਸਿੰਘ ਤਾਬਿਆ ਬੈਠੇ ਆ ਫਿਰੋਜ਼ਪੁਰ ਤੋਂ, ਇਹ ਜਥੇ ਲੈ ਲੈ ਕੇ ਉੱਥੇ ਜਾਂਦੇ ਆ। ਇੰਨੀ ਠੰਡ 'ਚ, ਕਰੋਨੇ 'ਚ ਵੀ ਅਸੀਂ ਬੈਠੇ ਰਹੇ। ਤੇ ਜੇ ਸਾਨੂੰ ਸਰਕਾਰ ਨੇ ਨਹੀਂ ਪੁੱਛਣਾ ਤੇ ਫਿਰ ਪੁੱਛੂ ਕੌਣ? ਫਰਜ਼ ਬਣਦਾ ਹੈ ਤੁਹਾਡਾ। ਇਹ ਵੀ ਬੇਨਤੀ ਕਰਦਾ ਹੈ, ਹੋਕਾ ਦਿੰਦਾ ਹੈ, ਭਾਈ ਕਾਉਂਕੇ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ, ਉਹਨਾਂ ਦੋਸ਼ੀਆਂ ਦੀ ਜਾਂਚ ਕਰਵਾ ਕੇ ਟੰਗ ਦਿਓ ਫੜ ਕੇ, ਤੁਹਾਨੂੰ ਪੰਜਾਬ ਯਾਦ ਕਰੂ। 10 ਸਾਲ ਹੋ ਗਏ, ਮੈਂ ਤੇ ਕੀਰਤਨ ਕਰਨ ਤੋਂ ਹੀ ਨਾ ਕੀਤੀ ਸੀ, ਮੈਂ ਨਹੀਂ ਕਰਦਾ, ਟੰਗ ਦਿਓ ਜਿੱਥੇ ਟੰਗਣਾ। ਅੱਜ ਪੰਥ ਕਹਿ ਰਿਹਾ ਤੁਸੀਂ ਸਹੀ ਕੀਤਾ ਸੀ, ਹਾ ਦਾ ਨਾਅਰਾ ਮਾਰਿਆ। ਸ਼ੇਰ ਮੁਹੰਮਦ ਖਾਂ ਮੁਸਲਮਾਨ ਹੈ, ਉਹ ਕਹਿ ਰਿਹਾ ਕਿ ਜੇ ਬਦਲਾ ਲੈਣਾ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਲਵਾਂਗਾ, ਸਾਹਿਬਜ਼ਾਦਿਆਂ ਤੋਂ ਕਿਉਂ? ਅੱਜ ਸ਼ੇਰ ਮੁਹੰਮਦ ਖਾਂ ਮਲੇਰਕੋਟਲੇ 'ਚ ਕੋਈ ਮੁਸਲਮਾਨ ਮਰਦਾ ਹੈ, ਚੜ੍ਹਾਈ ਕਰ ਜਾਂਦਾ ਹੈ ਤੇ ਸਿੱਖ ਮੁਸਲਮਾਨਾਂ ਨਾਲ ਦੁੱਖ ਸਾਂਝਾ ਕਰਨ ਜਾਂਦੇ ਆ। ਹਾ ਦਾ ਨਾਅਰਾ ਮਾਰਿਆ। ਇਹ ਵੀ ਇੱਕ ਤੁਹਾਡੇ ਵਾਸਤੇ ਹਾ ਦਾ ਨਾਅਰਾ ਹੈ, ਕਿਉਂਕਿ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ, ਬੇਗੁਨਾਹ ਲੋਕ ਚੱਕ ਚੱਕ ਕੇ ਮਾਰੇ ਗਏ। ਉਹ ਇਨਸਾਫ ਦੀ ਆਸ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਅਦਾਲਤਾਂ ਤੋਂ, ਲਾਅ ਐਂਡ ਆਰਡਰ ਤੋਂ ਕੀਤੀ ਜਾ ਸਕਦੀ ਹੈ। ਇਸ ਲਈ ਹੋ ਸਕਦਾ ਹੈ ਕਿ ਸਾਰੇ ਵੀਰ ਕਿਤੇ ਨਾ ਕਿਤੇ ਝਿਜਕਦੇ ਹੋਣ, ਪਰ ਅਸੀਂ ਉਹ ਮਿੱਤਰ ਹਾਂ, ਮੂੰਹ ਤੇ ਕੁਛ ਕਹਿਣ ਵਾਲੇ, ਪਿੱਠ ਪਿੱਛੇ ਨਾਲ ਖੜਨ ਵਾਲੇ। ਇਹ ਨਹੀਂ ਮੂੰਹ ਤੇ ਖੁਸ਼ਾਮਦ ਕਰਦੇ ਹੋ ਤੇ ਪਿੱਠ ਪਿੱਛੇ ਬੁਰਾਈ ਕਰਦੇ ਹੋ, ਉਹ ਕੰਮ ਸਾਡੇ ਕੋਲ ਨਹੀਂ। ਮਹੀਨੇ 'ਚ ਇੱਕ ਦਿਨ ਸਾਨੂੰ ਵੀ ਦੇ ਛੱਡੋ, ਸੁਖਮਨੀ ਸਾਹਿਬ ਦਾ ਪਾਠ ਉੱਥੇ ਬਹਿ ਕੇ ਕਰਦੇ ਹਾਂ। ਹੁਣ ਸੰਧਵਾਂ ਸਾਹਿਬ ਹੋਣੀਂ ਵੇਖਣ ਕਿ ਕਿੰਨੀ ਕੁ ਸਾਨੂੰ ਠੰਡ ਹੋਰ ਸਤਾਉਣੀ ਉੱਥੇ, ਕਿ 4 ਸਾਲ ਹੋ ਗਏ ਬੈਠਿਆਂ ਨੂੰ। ਸੁਪਰੀਮ ਕੋਰਟ ਵੀ ਕਹਿੰਦਾ ਦੋਸ਼ੀ ਫੜੋ, ਪੜਤਾਲ ਵੀ ਕਹਿੰਦੀ ਦੋਸ਼ੀ ਫੜੋ, ਸਰਕਾਰ ਚੋਰ ਨੂੰ ਪੁੱਛੀ ਜਾਂਦੀ ਵੀ ਕਰ ਲਈਏ ਕੀ, ਅਜੇ ਹੋਰ ਰੁਕਣਾ। ਇਹ ਹੁਣ ਤੁਸੀਂ ਜ਼ਰੂਰ ਦੇਖਿਓ, ਕਿਉਂਕਿ ਤੁਸੀਂ ਕਦੀ ਕਦੀ ਸਾਨੂੰ ਟੱਕਰਦੇ ਹੋ, ਫਿਰ ਅਸੀਂ ਵੀ ਆਪਣਾ ਗੁੱਸਾ ਤੁਹਾਡੇ ਤੇ ਕੱਢਣਾ ਹੁੰਦਾ ਵੀ ਆ ਜਾਓ ਹੁਣ, ਹਨਾ। ਤੇ ਨਾਲ ਇਹ ਵੀ ਕਹਿਣਾ ਕਿ ਸਤਿਗੁਰੂ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ 'ਚ ਰਹੋ।
ਤੁਹਾਡੇ ਵੱਡੇ ਗੁਰੂ ਗੋਬਿੰਦ ਸਿੰਘ ਮਾਰਗ ਬਣਾ ਗਏ ਆ, ਉਹਨੂੰ ਪੂਰਾ ਕਰ ਲਓ, ਉਹ ਵੀ ਇੱਕ ਇਤਿਹਾਸ ਹੈ। ਗੁਰੂ ਗੋਬਿੰਦ ਸਿੰਘ ਮਾਰਗ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਦਮਦਮਾ ਸਾਹਿਬ ਤੱਕ ਗਿਆ ਤੇ ਦਮਦਮਾ ਸਾਹਿਬ ਤੋਂ ਅੱਗੇ ਅਜੇ ਉਸ ਤਰ੍ਹਾਂ ਹੀ ਪਿਆ ਹੋਇਆ ਹਜ਼ੂਰ ਸਾਹਿਬ ਤੱਕ। ਇਹ ਹੁਣ ਪੂਰਾ ਵੀ ਆਪ ਹੀ ਕਰੋ, ਕਿਉਂਕਿ ਸ਼ੁਰੂਆਤ ਤੁਸੀਂ ਕਰ ਚੁੱਕੇ ਹੋ। ਇਹ ਵੀ ਕਾਰਜ ਕਰ ਲਿਓ, ਇਤਿਹਾਸ ਬਣ ਜਿਓ। ਮਾਲਕ ਕਿਰਪਾ ਕਰੇ ਜੀ।